ਸੋ Express news net ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਸਮੇਂ ਦੇ ਨਾਲ ਕਈ ਚੀਜ਼ਾਂ ਦੇ ਵਿੱਚ ਬਦਲਾਵ ਹੁੰਦੇ ਜਾ ਰਹੇ ਆ, ਨਵੀਆਂ ਚੀਜ਼ਾਂ ਆਈ ਜਾ ਰਹੀਆਂ ਨੇ ਔਰ ਪੁਰਾਣੀਆਂ ਚੀਜ਼ਾਂ ਲਗਭਗ ਖਤਮ ਹੁੰਦੀਆਂ ਜਾ ਰਹੀਆਂ ਨੇ। ਅਜਿਹੀ ਇੱਕ ਅੱਜ ਤੁਹਾਨੂੰ ਅਸੀਂ ਅ, ਕਹਾਣੀ ਜਿਹੜੀ ਦੱਸਣ ਜਾ ਰਹੇ ਆ, ਇਹ ਉਹ ਸ਼ਖਸੀਅਤ ਆ ਜਿਹੜੀ ਪਿੰਡਾਂ ਸ਼ਹਿਰਾਂ ਦੇ ਵਿੱਚ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਫਿਰ ਕੇ ਆਪਣੀ ਮਿਹਨਤ ਦੇ ਨਾਲ ਆਪਣਾ ਗੁਜ਼ਾਰਾ ਕਰ ਰਹੇ ਸੀ ਔਰ ਗੱਲਬਾਤ ਦੇ ਰਾਹੀਂ ਆਪਾਂ ਦੱਸਦੇ ਆ। ਭਾਜੀ, ਆਪਣਾ ਸਭ ਤੋਂ ਪਹਿਲਾਂ ਨਾਂ ਦੱਸਿਓ ਔਰ ਤੁਸੀਂ ਇਹ ਕੀ ਕੰਮ ਕਰਦੇ ਪਏ ਜੇ ਔਰ ਕਿੰਨੇ ਸਾਲਾਂ ਦਾ ਕਰਨ ਦੇ ਜੇ, ਥੋੜਾ ਦਰਸ਼ਕਾਂ ਨੂੰ ਦੱਸ ਦਿਓ ਇਹਦੇ ਬਾਰੇ।
ਮੈਨੂੰ ਅੱਜ ਤੋਂ ਪੈਂਤੀ ਸਾਲ ਹੋ ਗਏ ਕੰਮ ਕਰਦੇ ਆ।
ਕਾਹਦਾ ਕੰਮ ਕਰਦੇ ਜੇ?
ਮੈਂ ਮੰਜੇ ਬਣਾਉਣਾ ਵਾਂ, ਗੈਸ ਕਰਨਾ ਵਾ ਰਿਪੇਅਰਿੰਗ, ਫਿਰ ਕੁੱਕਰ ਰਿਪੇਅਰਿੰਗ ਕਰਨਾ ਵਾ, ਲੰਬਾਰੀਆਂ ਰਿਪੇਅਰਿੰਗ ਕਰਨਾ ਵਾ, ਜਿੰਦਰਿਆਂ ਨੂੰ ਚਾਬੀਆਂ ਚੁਬੀਆਂ ਪਾਈ ਦੀਆਂ ਨੇ।
ਹੂੰ ਜੀ। ਜੀ ਜੀ।
ਇਸ ਕਰਕੇ ਬਹੁਤ ਮੁਸ਼ਕਲ ਹੋ ਗਈ ਆ। ਕੰਮ ਕੰਮ ਘਟ ਗਿਆ ਵਾ ਕਿੰਨਾ ਹੀ।
ਕਾਹਦੀ ਮੁਸ਼ਕਲ ਆ ਰਹੀ ਹੈ ਹੁਣ ਅੱਜ ਦੇ ਜ਼ਮਾਨੇ? ਅੱਛਾ।
ਲੋਕੀ ਬਾਹਰ ਚਲ ਗਏ ਆ।
ਹਾਂ ਹਾਂ।
ਲੋਕੀ ਬਾਹਰ ਜਾਣ ਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਗਿਆ ਵਾ।
ਹਾਂ ਹਾਂ।
ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਉਹ ਵੀ ਬਾਹਰ ਦਾ ਧਿਆਨ ਕਰਦੇ ਪਏ ਆ।
ਪਹਿਲੇ ਪਹਿਲੇ ਜ਼ਮਾਨੇ ਦੇ ਵਿੱਚ ਜਿੱਦਾਂ ਤੁਸੀਂ ਦੱਸ ਰਹੇ ਸੀਗੇ ਕਿ ਤੁਸੀਂ ਪਿੰਡਾਂ ਦੇ ਵਿੱਚ ਵੀ ਜਾਂਦੇ ਰਹੇ ਜੇ, ਪਿੰਡਾਂ ਦੇ ਮਾਹੌਲ ਦਾ ਪਹਿਲਾਂ ਦਾ ਤੇ ਹੁਣ ਦਾ ਕੀ ਫਰਕ ਸੀ?
ਹਾਂਜੀ।
ਅੱਜ ਤੋਂ ਜਦੋਂ ਤੁਸੀਂ ਕੋਈ ਦਸ ਵੀਹ ਸਾਲ ਪਹਿਲਾਂ ਜਦੋਂ ਪਿੰਡਾਂ 'ਚ ਜਾਂਦੇ ਸੀਗੇ ਤੇ ਕਿੱਦਾਂ ਲੋਕ ਤੁਹਾਨੂੰ ਅੱਗੇ ਮਿਲਦੇ ਸੀ ਜਾਂ ਕਿੱਦਾਂ ਤੁਹਾਨੂੰ ਕਾਰੋਬਾਰ ਮਿਲਦਾ ਸੀ, ਹੁਣ ਕਿੱਦਾਂ ਦੀ ਪਰੇਸ਼ਾਨੀ ਆ ਰਹੀ ਹੈ?
ਹਾਂਜੀ। ਹਾਂਜੀ। ਪਹਿਲਾਂ ਜਦੋਂ ਜਾਈਦਾ ਸੀ ਆਪਾਂ ਪਿੰਡਾਂ ਦੇ ਵਿੱਚ, ਲੋਕੀ ਚਾਹ ਪਾਣੀ ਪੁੱਛਦੇ ਸੀ, ਲੱਸੀ ਪੁੱਛਦੇ ਸੀ, ਹਰ ਚੀਜ਼ ਪੁੱਛਦੇ ਸੀ।
ਜੀ। ਹਾਂ, ਓਕੇ।
ਹੁਣ ਇੰਨਾ ਪੁੱਛਦੇ ਕੁਛ ਨਹੀਂ ਆ।
ਜੀ।
ਹਾਂਜੀ, ਹੁਣ ਤਾਂ ਬਹੁਤ ਮੁਸ਼ਕਲ ਹੋ ਗਿਆ।
ਕੀ ਮੁਸ਼ਕਲ ਵਾ ਪਿੰਡਾਂ ਦੇ, ਜਦੋਂ ਲੋਕ ਤੁਸੀਂ ਜਾ ਕੇ ਪਿੰਡਾਂ ਦੇ ਵਿੱਚ ਆਪਣਾ ਇਹ ਚੀਜ਼ਾਂ ਨੂੰ ਠੀਕ ਕਰਨ ਦਾ ਕੰਮ ਲੱਭਦੇ ਜੇ ਤੇ ਅਹ, ਕਿੱਦਾਂ ਮੁਸ਼ਕਲ ਆਉਂਦੀਆਂ?
ਹਾਂਜੀ।
ਥੋੜੀ ਮੁਸ਼ਕਲ ਦੱਸੋ ਕੀ ਆਉਂਦੀ ਹੈ?
ਮੁਸ਼ਕਲ ਇਹ ਬਹੁਤ ਜ਼ਿਆਦਾ ਕੰਮ ਘਟ ਗਏ ਆ।
ਹੂੰ।
ਬੱਚੇ ਸਾਰੇ ਬਾਹਰ ਚਲ ਗਏ ਆ।
ਹੂੰ।
ਉਹਨਾਂ ਦੇ ਘਰ ਦੇ ਕਈ ਘਰ ਦੇ ਵੀ ਚਲ ਗਏ ਆ ਬਾਹਰ।
ਹੂੰ ਹੂੰ ਹੂੰ।
ਇਸੇ ਕਰਕੇ ਭਈਏ ਹੁਣ ਭਈਏ ਆ ਗਏ ਆ।
ਜੀ ਜੀ।
ਹੁਣ ਘਰ ਘਰ ਦੇ ਵਿੱਚ ਭਈਏ ਆ ਤੇ ਕੰਮ ਕੌਣ ਕਰਾਏਗਾ ਸਾਡੇ ਕੋਲ?
ਹਾਂ ਹਾਂ ਹਾਂ। ਭਾਜੀ, ਥੋੜਾ ਇਹ ਦੱਸ ਦਿਓ ਕਿ ਕਿੰਨੇ ਸਾਲਾਂ ਦਾ ਤੁਸੀਂ ਇਹ ਕੰਮ ਕਰਦੇ ਪਏ ਜੇ ਔਰ ਇਹ ਕੰਮ ਤੁਸੀਂ ਕਿੱਥੋਂ ਸਿੱਖਿਆ ਸੀਗਾ?
ਇਹ ਕੰਮ ਆਪਣੇ ਡੈਡੀ ਕੋਲ ਸਿੱਖਿਆ ਮੈਂ।
ਅੱਛਾ, ਹੁਣ ਕਿੰਨੇ ਸਾਲ ਹੋ ਗਏ ਤੁਹਾਨੂੰ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਕੇ ਇਹ ਕੰਮ ਕਰਦੇ ਆ?
ਪੈਂਤੀ ਚਾਲੀ ਸਾਲ ਹੋ ਗਏ ਆ।
ਪੈਂਤੀ ਚਾਲੀ ਸਾਲ। ਕੀ ਅੱਗੇ ਲੱਗਦਾ ਤੁਹਾਨੂੰ ਕਿ ਜਿੱਦਾਂ ਤੁਸੀਂ ਇਹ ਮੰਜੇ ਬੁਣਦੇ ਸੀਗੇ ਫੋਲਡਿੰਗ ਦੇ ਜਾਂ ਨਵਾਰਾਂ ਦੇ, ਕੀ ਅੱਗੇ ਕੋਈ ਹੋਰ ਨੌਜਵਾਨ ਕੋਈ ਹੈ ਇਦਾਂ ਦੇ ਜਿਨ੍ਹਾਂ ਨੇ ਤੁਹਾਡੇ ਕੋਲ ਕੰਮ ਸਿੱਖਿਆ ਹੋਵੇ ਤੇ ਉਹ ਅੱਗੇ ਆਪਣਾ ਕੰਮ ਕਰਨ ਦੇ ਹੋਣ?
ਹਾਂਜੀ। ਨਹੀਂ ਜੀ, ਹੈ ਨਹੀਂ, ਕੋਈ ਵੀ ਸਿੱਖਦਾ ਨਹੀਂ ਕੰਮ ਇਹ।
ਅੱਛਾ।
ਹੁਣ ਨਹੀਂ ਸਿੱਖਦਾ, ਸਾਡੇ ਬੱਚੇ ਨਹੀਂ ਸਿੱਖਦੇ, ਬਾਹਰੋਂ ਕਿੰਨੇ ਸਿੱਖਣਾ?
ਤੇ ਹੂੰ ਹੂੰ। ਭਾਜੀ, ਥੋੜਾ ਇਹ ਵੀ ਦੱਸ ਦਿਓ ਕਿ ਜਿੱਦਾਂ ਮਹਿੰਗਾਈ ਦਾ ਦੌਰ ਚੱਲ ਰਿਹਾ ਵਾ ਤੇ ਉੱਤੋਂ ਤੁਹਾਡਾ ਕੰਮ ਵੀ ਤੁਸੀਂ ਦੱਸ ਰਹੇ ਜੇ ਘਟ ਗਿਆ ਦਾ ਵਾ, ਫਿਰ ਕਿੱਦਾਂ ਦੀ ਮੁਸ਼ਕਲਾਂ ਦਾ ਕਿੱਦਾਂ ਗੁਜ਼ਾਰਾ ਕਰਦੇ ਜੇ?
ਹਾਂ, ਮਹਿੰਗਾਈ ਬੜੀ ਹੋ ਗਈ ਆ। ਬਹੁਤ ਬਹੁਤ ਮੁਸ਼ਕਲ ਗੁਜ਼ਾਰਾ ਹੋਣ ਡਿਆ, ਬਹੁਤ ਮੁਸ਼ਕਲ ਟਾਈਮ ਪਾਸ ਹੋਣ ਡਿਆ।
ਸੋ ਇਹ ਸਾਡੇ ਸਾਥੀ ਨੇ, ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜਾ ਜਿਹਾ ਅੱਗੇ ਆਓ ਭਾਜੀ, ਇਹ ਖੋਲ ਕੇ ਵਿਖਾਇਓ ਆਪਣੇ ਸੰਦ ਕੀ ਕੀ ਤੁਹਾਡੇ ਕੋਲ ਆ। ਸੋ ਇਹ ਪੁਰਾਣੀਆਂ ਚੀਜ਼ਾਂ ਨੇ, ਇਹ ਕੀ ਇਹਨੂੰ ਕੀ ਕਹਿੰਦੇ ਸੀ ਦੱਸ ਦਿਓ।
ਇਹ ਮੰਜੇ ਦੀ ਨਵਾਰ ਆ,
ਜੀ।
ਇਹ ਆਰਨ ਆ, ਇਹ ਕੈਂਚੀ ਆ, ਇਹ ਇਹ ਆਰਨ ਜੋ, ਆਹ ਹਥੌੜੀ ਜੋ, ਆਹ ਕੈਂਚੀ ਆ ਵੱਡੀ, ਆਹ ਹੈਗਾ ਜਮੂਰ, ਆਹ ਸੂਆ ਵਾ,
ਹੂੰ। ਖ- ਕੱਢ ਕੇ ਕੱਢ ਕੇ ਵਿਖਾਇਓ ਬਾਹਰ। ਅੱਛਾ। ਜੀ। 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 ਜੀ।
ਆਹ ਹੈਗਾ ਜੋ ਰੰਚ।
ਕੰਮ ਕਰਨ ਵਾਸਤੇ ਹੁੰਦੇ ਆ, ਹਥਿਆਰ ਹੁੰਦੇ ਆ ਸਾਡੇ।
ਜੀ। ਹੂੰ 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 ਹੂੰ
ਇਹਦੇ ਨਾਲ ਸਾਡੀ ਰੋਟੀ ਚੱਲਣ ਦੀ ਆ।
ਹੂੰ।
ਹਾਂਜੀ।
ਤੇ ਭਾਜੀ, ਅਹ, ਕਿੱਦਾਂ ਤੁਸੀਂ ਆ ਕੁਝ ਜਿੱਦਾਂ ਅਹ, ਚੀਜ਼ਾਂ ਪਈਆਂ ਹੋਈਆਂ ਨੇ, ਇਹ ਇਹ ਮਤਲਬ ਕੰਮ ਕਾਫੀ ਜਿੱਦਾਂ ਘਟਦਾ ਜਾ ਰਿਹਾ ਵਾ, ਤੇ ਕੀ ਕਹਿਣਾ ਚਾਹੋਗੇ ਜਿੱਦਾਂ ਮਤਲਬ ਨੌਜਵਾਨ ਪੀੜ੍ਹੀ ਨੂੰ, ਔਰ ਕਿੱਦਾਂ ਦੇ ਦੌਰ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਹਾਂਜੀ। ਦੌਰ ਹੁਣ ਬਹੁਤ ਮੁਸ਼ਕਲ ਹੁੰਦੀ ਪਈ ਹੈ। ਬੱਚੇ ਵੀ ਮਤਲਬ ਜਿਹੜੇ ਆ ਉਹ ਵੀ ਵੱਡੇ ਹੋ ਗਏ ਆ।
ਹੂੰ ਹੂੰ
ਅੱਜ ਕੱਲ੍ਹ ਬੱਚੇ ਪੜ੍ਹਾਉਣੇ ਵੀ ਬਹੁਤ ਮੁਸ਼ਕਲ ਪੈਂਦੇ ਆ।
ਹੂੰ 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 ਹੂੰ
ਪੜ੍ਹਾਈ ਦਾ ਵੀ ਬਹੁਤ ਖਰਚਾ ਹੁੰਦਾ ਆ।
ਸੋ ਗੱਲਬਾਤ ਲਈ ਧੰਨਵਾਦ। ਇਹ ਉਹ ਸ਼ਖਸੀਅਤ ਵਾ ਅਹ, ਕਿ ਜਿਹੜੇ ਪਿਛਲੇ ਤੀਹ ਪੈਂਤੀ ਸਾਲਾਂ ਤੋਂ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਫਿਰ ਕੇ ਤੇ ਲੋਕਾਂ ਦੇ ਘਰਾਂ ਦੀਆਂ ਚੀਜ਼ਾਂ, ਜਿੱਦਾਂ ਕੁੱਕਰ ਹੋ ਗਿਆ, ਕੋਈ ਅਲਮਾਰੀ ਦਾ ਤਾਲਾ ਖਰਾਬ ਹੋ ਗਿਆ ਜਾਂ ਫੋਲਡਿੰਗ ਮੰਜੇ, ਨਵਾਰ ਵਾਲੇ ਮੰਜੇ, ਉਹਨਾਂ ਦੀ ਰਿਪੇਅਰ ਜਿਹੜੀ ਆ ਉਹ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਸੀਗੇ। ਔਰ ਇਹਨਾਂ ਦਾ ਕਹਿਣਾ ਵਾ ਕਿ ਅੱਜ ਜੋ ਵਿਦੇਸ਼ ਜਾਣ ਦਾ ਟ੍ਰੈਂਡ ਬਣਿਆ ਵਾ, ਪਿੰਡਾਂ ਸ਼ਹਿਰਾਂ 'ਚੋਂ ਲੋਕ ਵੱਡੀ ਗਿਣਤੀ 'ਚ ਵਿਦੇਸ਼ ਜਾ ਚੁੱਕੇ ਆ, ਉਹਨਾਂ ਨੂੰ ਅ, ਕਾਰੋਬਾਰ ਦੇ ਵਿੱਚ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਾਰੋਬਾਰ ਘਟ ਗਿਆ ਵਾ ਔਰ ਮਹਿੰਗਾਈ ਦਾ ਦੌਰ ਵਾ। ਸੋ ਲਗਾਤਾਰ ਤੁਹਾਨੂੰ ਇਦਾਂ ਦੀਆਂ ਅਸੀਂ ਇੱਕ ਅ, ਪੁਰਾਤਨ ਪੰਜਾਬ ਨਾਲ ਜੁੜੀਆਂ ਹੋਈਆਂ ਵੱਖ-ਵੱਖ ਚੀਜ਼ਾਂ ਜਿਹੜੀਆਂ ਉਹ ਵੀ ਆਉਣ ਵਾਲੇ ਸਮੇਂ 'ਚ ਦਿਖਾਵਾਂਗੇ। ਲਗਾਤਾਰ ਤੁਸੀਂ ਬਣੇ ਰਹੋ ਆਪਣੇ news channel Express news net ਦੇ ਨਾਲ। ਧੰਨਵਾਦ।